ਲੈ ਬਈ ਸੰਗਤ, ਇੱਕ ਦੇਗ ਤਾਂ ਆਪਾਂ ਭਰਤੀ ਤੇ ਕੁਛ ਚੀਰੀ ਜਾਂਦੀ ਸੰਗਤ, ਅਜੇ ਹੋਰ ਵੀ ਤਰਾਂਗੇ। ਦੋ ਦੇਗਾਂ ਦਾ ਕਨਫਰਮ ਹੁੰਦੀਆਂ ਆਪਣੇ, ਇਸ ਲਈ ਵਾਧੂ ਬਣ ਗਿਆ ਤਾਂ ਵਾਧੂ ਵੀ ਬਣਾਵਾਂਗੇ। ਹੁਣ ਇਹਨਾਂ ਤੋਂ ਸਾਗ ਨਹੀਂ ਸਾਂਭਦਾ, ਉਹ ਤਾਂ ਕਹਿੰਦਾ ਅਸੀਂ ਉਹ ਕਰ ਲਾਂਗੇ, ਉਬਲੀ ਜਾਂਦਾ। ਆਹ ਦੇਖੋ ਕੇਲੇ ਖਾਂਦਾ ਆਉਂਦਾ ਇਕੱਲਾ। ਹਾਂ, ਤੇ ਜਦੋਂ ਸਾਗ ਰੈਡੀ ਹੋ ਕਲਿੱਪ ਲਾਵਾਂਗੇ ਆਪਾਂ। ਮਾਘੀ ਤੇ ਵੀ ਆਣਾ ਜੇ ਹੋਏ ਤਾਂ ਜ਼ਰੂਰ। ਹੁਣ ਤੁਹਾਡੇ ਸਾਹਮਣੇ ਆਪਾਂ ਦਿਖਾਈ ਦਿੱਤਾ ਤੁਹਾਨੂੰ। ਅੱਜ ਆਪਣੇ ਪਿੰਡ ਮਰਗ ਦਾ ਭੋਗ ਸੀਗਾ, ਬਜ਼ੁਰਗ ਗੁਜ਼ਰ ਗਿਆ ਸੀਗਾ ਸਾੜਿਆਂ ਦਾ ਉਹਨਾਂ ਦਾ। ਇੱਧਰ ਦੇਖਾ ਇਹਨੇ ਕੇਲਿਆਂ ਦੀ ਵਾਢ ਦੇ ਰੱਖੀ ਹੈ। ਇੱਕ ਆਹ ਦੇਖ ਲਓ ਸੇਵਾਦਾਰ। ਵੀ ਸੰਗਤ ਆਪਾਂ ਤੁਹਾਨੂੰ ਦੱਸਿਆ ਸੀ ਆਪਣੇ ਮਾਘੀ ਤੇ ਵੀ ਸਾਗ ਬਣਾਉਂਦੇ ਨੇ, ਕੱਲ੍ਹ ਵੀ ਚੀਰਦੇ ਸੀ, ਉੱਧਰ ਸੇਵਾਦਾਰ ਬੈਠੇ ਚੀਰੀ ਵੀ ਜਾਂਦੇ ਆ। ਇੱਕ ਆਹ ਦੇਗ ਆ ਤੇ ਆਪਾਂ ਗ੍ਰਾਈਂਡ ਕਰਨ ਲੱਗ ਗਏ। ਉਹ ਸਾਡਾ ਸੇਵਾਦਾਰ ਹੈਗਾ ਗਗਨ। ਇੱਕ ਦੇਗ ਹੁਣ ਗ੍ਰਾਈਂਡ ਕਰ ਦਾਂਗੇ ਤੇ ਇੱਕ ਤੜਕੇ। ਕੱਲ੍ਹ ਨੂੰ ਚਲਾਉਣਗੇ ਸਾਗ ਆਪਣਾ ਤੇ ਆਪਾਂ ਕੱਲ੍ਹ ਨੂੰ ਜਾਵਾਂਗੇ ਮੁਕਤਸਰ ਮੇਲੇ ਤੇ। ਤੇ ਇੱਥੇ ਸੇਵਾਦਾਰ ਹੈਗਾ, ਉਹਦੀ ਡਿਊਟੀ ਸੰਭਾਲਣਗੇ। ਇੱਕ ਦੇਗ ਅੰਦਰ ਆ, ਉਹ ਤੜਕੇ ਗ੍ਰਾਈਂਡ ਕਰਨੀ, ਇੱਕ ਆ ਹੁਣ ਆਪਾਂ ਤਿਆਰ ਕਰ ਦਾਂਗੇ। ਇਹ ਆਪਾਂ ਕਰੀ ਜਾਂਦੇ ਹਾਂ ਗ੍ਰਾਈਂਡ ਤੇ ਉੱਧਰ ਸੇਵਾਦਾਰ ਲੱਗੇ ਪਏ, ਇੱਕ ਸਾਡਾ ਸੇਵਾਦਾਰ ਸਗਨੀ।
ਆਪਣਾ ਉਹ ਵਿਆਹ ਦਾ ਵਿਆਹ ਜਾਣਾ
ਬਣੇ ਰਹੋ ਵਲੋਗ ਦੇ। ਲੈ ਬਈ ਆਹ ਸੀ ਸਾਡਾ ਇੱਕ ਸੇਵਾਦਾਰ ਬੈਠਾ। ਹਾਂ ਬਈ ਕਿਵੇਂ ਆ ਫਿਰ, ਠੀਕ ਹੈ?
ਠੀਕ ਹੈ ਭਾਈ, ਠੀਕ ਹੈ, ਵਧੀਆ।
ਤੇ ਸਾਗ ਤਿਆਰ ਆ?
ਹਾਂਜੀ।
ਕੱਲ੍ਹ ਨੂੰ ਚਲਾਉਣਾ ਤੇ ਅੱਜ ਸ਼ਾਮ ਨੂੰ?
ਕੱਲ੍ਹ ਨੂੰ ਜੀ, ਕੱਲ੍ਹ ਨੂੰ।
ਕਿੰਨੀਆਂ ਦੇਗਾਂ ਤਿਆਰ ਕਰ ਲਈਆਂ ਬਈ ਆਪਾਂ?
ਦੋ ਜੀ।
ਬਹੁਤ ਰਹੂਗਾ ਬਈ?
ਵਾਧੂ ਵਾਧੂ।
ਸੇਵਾਦਾਰ ਕਿੰਨੇ ਕੁ ਫਿਰ, ਕਿੰਨਾ ਕੁ ਸਹਿਯੋਗ ਦਿੰਦੇ ਆ ਸਾਗ ਤੇ?
ਬਹੁਤ ਜੀ, ਬਹੁਤ।
ਹੈਂ?
ਬਹੁਤ।
ਆਹ ਸਾਡਾ ਵੀ ਪੱਕਾ ਸੇਵਾਦਾਰ ਹੈ, ਇੱਕ ਸਿਆਣਾ ਸੁਲਝਿਆ ਹੋਇਆ ਸੇਵਾਦਾਰ ਸਾਡਾ। ਇੱਕ ਦੇਗ ਆ ਸੀ ਬਈ ਤਿਆਰ ਹੋਈ ਜਾਂਦੀ, ਇੱਕ ਬਾਹਰ ਆ। ਬਣੇ ਰਹੋ। ਕੱਲ੍ਹ ਨੂੰ ਗੁਰੂ ਘਰ ਆਏ ਸੁਬਾਹ ਤਾਂ ਜ਼ਰੂਰ ਤੁਹਾਨੂੰ ਕਲਿੱਪ ਲਾ ਦਾਂਗੇ ਸਾਗ ਬਣੇ ਦੀ। ਲੈ ਬਈ ਇੱਧਰ ਮੁੰਡਾ ਹੈ ਮਾੜੇ। ਠੀਕ ਹੈ, ਕਿਵੇਂ ਲੱਗੀ ਵੀਡੀਓ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰਤੀ ਸੀ ਗ੍ਰਾਈਂਡ, ਦੂਜਾ ਹਜੇ ਬਣਿਆ ਨਹੀਂ, ਉਹ ਆਪਾਂ ਕਰਾਂਗੇ ਤੜਕੇ ਗ੍ਰਾਈਂਡ। ਚੌਥਾ ਢਾਬੇ 'ਚ ਪਾਈ ਜਾਂਦੇ ਆ ਤੇ ਆਹੀ ਰਹਿ ਗਏ, ਉਹ ਹਜੇ ਬਣੀ ਨਹੀਂ, ਉਹ ਤੜਕੇ ਸੁਬਾਹ ਕਰਾਂਗੇ ਗ੍ਰਾਈਂਡ।
ਤੇ ਆਹ ਦੇਖ ਲਓ ਸੇਵਾਦਾਰ ਸਾਡੇ ਦੰਦ ਕੱਢੀ ਜਾਂਦੇ ਆ। ਤੇ ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਆਹ ਦੇਖ ਲਓ ਇੱਧਰ ਸਾਡੇ ਦੰਦ ਕੱਢੀ ਜਾਂਦੇ ਬੈਠੇ। ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਆਪਾਂ ਚੱਲ ਪਏ ਸੀ ਗੁਰੂ ਘਰ। ਕੱਲ੍ਹ ਤੁਹਾਨੂੰ ਕੱਲ੍ਹ ਵਾਲੀਆਂ ਕਲਿੱਪਾਂ ਵੀ ਲਾਵਾਂਗੇ ਆਪਾਂ, ਬਸ ਪਰਸੋਂ ਵਾਲੀਆਂ ਵੀ ਆ ਜੂਗਾ। ਤੇ ਠੀਕ ਹੈ, ਅੱਜ ਸਾਗ ਆਪਣੇ ਗੁਰਦੁਆਰੇ ਚੱਲ ਪਿਆ ਤੇ ਆਪਾਂ ਕੱਲ੍ਹ ਘੋਟ ਗਏ ਸੀ ਇੱਕ ਦੇਗ, ਦੂਜੀ ਅੱਜ ਸੁਬਾਹ ਬਣ ਗਈ ਹੋਣੀ ਤੇ ਸੇਵਾਦਾਰਾਂ ਨੇ ਘੋਟਤੀ ਹੋਊਗੀ, ਹੈ ਨਾ। ਇਹ ਤੁਹਾਨੂੰ ਸਾਰੀਆਂ ਕਲਿੱਪਾਂ ਲਾ ਕੇ ਦਿਖਾਵਾਂਗੇ ਆਪਾਂ। ਆਪਣੇ ਇਸ ਸਾਲ ਮਾਘੀ ਵਾਲੇ ਦਿਨ ਬਾਹਰਲੇ ਗੁਰੂ ਘਰ ਬਣਦਾ ਸਾਗ, ਬਾਹਰੋਂ ਵੀ ਸੰਗਤ ਚੱਲ ਕੇ ਆਉਂਦੀ ਆ ਤੇ ਬਹੁਤ ਸ਼ਰਧਾ ਭਾਵਨਾ ਨਾਲ ਸੰਗਤ ਆਉਂਦੀ, ਲਾ ਲਾ ਬਹੁਤ ਇਕੱਠ ਹੁੰਦਾ। ਤੇ ਤੁਹਾਨੂੰ ਸਾਗ ਸਾਰਾ ਬਣਾਇਆ, ਸਾਰਾ ਕਲਿੱਪਾਂ ਲਾ ਕੇ ਦਿਖਾਵਾਂਗੇ। ਤੇ ਆਪਾਂ ਹੁਣ ਚੱਲ ਪਏ ਗੁਰੂ ਘਰ ਨੂੰ। ਉੱਧਰ ਫਾਦਰ ਸਾਹਿਬ ਆਉਂਦੇ ਆ, ਉਹ ਗਏ ਸੀ ਗੁਰੂ ਘਰ ਤੇ ਮੈਂ ਉਹ ਤੋਂ ਬਾਅਦ ਮੈਂ ਉੱਥੇ ਜਾਣਾ ਆਪਣੇ ਮੁਕਤਸਰ। ਇਹਦੇ ਕਰਕੇ ਮੈਂ ਕਿਹਾ ਵੀ ਬਾਈਕ 'ਤੇ ਚੱਲ ਵੜਾਂਗਾ, ਆਉਣਾ ਸੌਖਾ ਹੋ ਜਾਊਗਾ ਗੁਰੂ ਘਰੋਂ, ਨਹੀਂ ਆਪਾਂ ਤੁਰ ਕੇ ਜਾ ਵੜਦੇ। ਤੇ ਅੱਜ ਠੰਡ ਬਹੁਤ ਆ ਯਾਰ। ਤੇ ਚਲੋ ਮਿਲਦੇ ਆਪਾਂ ਤੁਹਾਨੂੰ ਗੁਰੂ ਘਰ ਜਾ ਕੇ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ। ਠੀਕ ਹੈ, ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਚਲੋ ਬਣੇ ਰਹੋ ਵੀਡੀਓ ਦੇ ਨਾਲ। ਹੁਣ ਸੇਵਾਦਾਰ ਲੱਸੀ ਇਕੱਠੀ ਕਰਦੇ ਫਿਰਦੇ ਆ ਤੇ ਹੁਣ ਗੁਰਦੁਆਰੇ ਆ ਕੇ ਮਿਲਦੇ ਆ। ਦੋ ਸੇਵਾਦਾਰ ਸਾਡੇ ਆ ਆਉਂਦੇ ਪੂਰੇ ਤਕੜੇ ਇਕੱਠੇ ਹੋਏ ਫਿਰਦੇ ਅੱਜ, ਇਹ ਕਰਨਗੇ ਕੁਛ। ਤੇ ਮਿਲਦੇ ਆਪਾਂ ਗੁਰੂ ਘਰ ਜਾ ਕੇ। ਲਓ ਵੀ ਸੰਗਤ, ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਸੰਗਤ ਆਈ ਜਾਂਦੀ ਜਾਈ ਜਾਂਦੀ, ਬਾਜ਼ਾਰ ਵੀ ਲੱਗਿਆ ਹੋਇਆ ਜਦੋਂ ਦੱਸਦੇ ਆਪਣੀ ਸੰਗਤ ਬਾਹਰੋਂ ਵੀ ਬਹੁਤ ਆਉਂਦੀ ਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆ। ਸੰਗਤ ਬਹੁਤ ਆਈ ਹੋਈ ਹੈ ਬਈ। ਆਓ ਸਾਰੇ ਅੱਜ ਮਾਘੀ ਤੇ ਮੱਥਾ ਟੇਕ ਜਾਓ। ਇੱਕ ਦੇਗ ਤਿਆਰ ਹੋ ਗਈ ਸੀ, ਦੂਜਾ ਤੜਕਾ ਤਿਆਰ ਕਰੀ ਜਾਂਦਾ ਬਾਈ, ਉਹ ਬਣ ਗਿਆ ਤਿਆਰ। ਸੰਗਤ ਛਕੀ ਜਾਂਦੀ ਆ। ਬਣੇ ਰਹੋ ਵੀਡੀਓ ਦੇ ਨਾਲ। ਸ਼ਾਇਦ ਤੜਕਾ ਲਾਈ ਜਾਂਦੇ ਆ। ਬਣੇ ਲੰਗਰ ਛਕਣ ਲੱਗ ਗਏ ਸੀ। 2 ਦਿਨ ਹੋ ਗਏ ਤਿਆਰ ਕਰੇ ਉਹਨਾਂ ਨੂੰ, ਅੱਜ ਫਾਈਨਲੀ ਅਸੀਂ ਤਿਆਰ ਕਰ ਹੀ ਲਿਆ। ਸੇਵਾਦਾਰ ਆਉਣ ਸਾਰ ਹੀ ਲੰਗਰ ਤੇ ਬਹਿ ਗਏ। ਇੱਕ ਉਹ ਸੀ, ਇੱਕ ਉਹ ਬੈਠੇ ਸਾਡੇ ਲੰਗਰ ਦਾ, ਇੱਕ ਆਹ ਹੈ ਮੈਂਬਰ ਸਾਹਿਬ ਜੀ ਫੋਨ 'ਚ ਵੜਿਆ ਖੜਾ। ਲੰਗਰ ਛਕ ਲਾ ਬਈ।